ਦਿਲਜੀਤ ਨੇ ਪੁਰਾਣੇ ਕਲਾਕਾਰਾਂ ਨੂੰ ਤਵੱਜੋ ਦਿੱਤੀ, ਮੁਹੰਮਦ ਸਦੀਕ ਨੂੰ ਬੁਲਾਇਆ। ਮੈਨੂੰ ਲੱਗਦਾ ਕਿਸੇ ਨੇ ਸੋਚੀ ਨਹੀਂ ਹੋਣੀ ਇਹ ਕੋਲੈਬੋਰੇਸ਼ਨ। ਹੂੰ
ਬੰਬੇ ਦੇ ਵਿੱਚ ਵੀ ਮੁਹੰਮਦ ਸਦੀਕ ਨੂੰ ਜਾਣਦੇ ਤਾਂ ਹੋਣੇ ਆ, ਪਰ ਜਿਹੜੀ ਅ, ਹੁਣ ਦੀ ਜਨਰੇਸ਼ਨ ਆ, ਉਹ ਮੁਹੰਮਦ ਸਦੀਕ ਨੂੰ ਨਹੀਂ ਜਾਣਦੀ ਹੋਊਗੀ।
ਮੈਨੂੰ ਇਦਾਂ ਲੱਗਦਾ ਹੁਣ ਕਿ ਗੂਗਲ ਤੇ ਮੁਹੰਮਦ ਸਦੀਕ ਛਾਏ ਹੋਏ ਹੈ।
ਹਾਂ, ਹੁਣ ਸਪੈਸ਼ਲ ਓ ਜੀ। ਦੇਖੋ, ਮੁਹੰਮਦ ਸਦੀਕ ਲਗਭਗ ਸੱਤਰ ਸਾਲ ਦੇ ਹੋਣ ਵਾਲੇ ਨੇ, ਪਰ ਉਹ ਅਜੇ ਵੀ ਉਹਨਾਂ ਦੇ ਪ੍ਰੋਗਰਾਮ ਲੱਗਦੇ ਨੇ।
ਹੂੰ
ਵਾਕਈ ਹੀ ਸਪੈਸ਼ਲ ਓ ਜੀ ਅਗਰ ਹੈਗੇ ਨੇ, ਦਿਲਜੀਤ ਦਾ ਕਹਿਣਾ ਮੁਹੰਮਦ ਸਦੀਕ ਤਾਂ ਬਿਲਕੁਲ ਹੈਗੇ ਨੇ, ਤਾਂ ਅੱਜ ਦੇ ਸਮੇਂ 'ਚ ਚੜ੍ਹਦੇ ਸੂਰਜ ਨੂੰ ਸਲਾਮ ਹੈ।
ਸਹੀ ਗੱਲ ਹੈ। ਹੂੰ ਹੂੰ
ਜੋ ਦਿਖਦਾ ਉਹ ਵਿਕਦਾ। ਪਰ ਯੁੱਧਵੀਰ ਮਾਣਕ ਨਾ ਤਾਂ ਗਾ ਰਹੇ ਨੇ, ਨਾ ਕੁਝ ਹੋਰ ਕਰ ਰਹੇ ਨੇ।
ਹੂੰ ਬਿਲਕੁਲ।
ਕੁਲਦੀਪ ਮਾਣਕ ਦੇ ਬੇਟੇ ਨੇ, ਤਾਂ ਉਸ ਲੈਗਸੀ ਨੂੰ ਸਲਾਮ ਕੀਤਾ ਚੁੱਕ ਕੇ।
ਹੂੰ ਮਤਲਬ ਦਿਲਜੀਤ ਦਾ ਪੁਰਾਣੇ ਕਲਾਕਾਰਾਂ ਲਈ ਸਤਿਕਾਰ, ਨਹੀਂ ਤਾਂ ਆਪਾਂ ਨਵੇਂ ਆਰਟਿਸਟ ਦੀ ਆਲਮੋਸਟ ਜਦੋਂ ਵੀਡੀਓਜ਼ ਦੇਖਦੇ ਆ ਨਾ, ਉਹ ਨਵੇਂ ਕਲਾਕਾਰਾਂ ਨੂੰ ਹੀ ਸਟੇਜ ਤੇ ਬੁਲਾਉਂਦੇ ਆ ਆਪਣੇ ਸ਼ੋਅ ਵਿੱਚ। ਦਿਲਜੀਤ ਨੇ ਪੁਰਾਣੇ ਕਲਾਕਾਰਾਂ ਨੂੰ ਤਵੱਜੋ ਦਿੱਤੀ, ਮੁਹੰਮਦ ਸਦੀਕ ਨੂੰ ਬੁਲਾਇਆ।
ਹੂੰ
ਮੈਨੂੰ ਲੱਗਦਾ ਕਿਸੇ ਨੇ ਸੋਚੀ ਨਹੀਂ ਹੋਣੀ ਇਹ ਕੋਲੈਬੋਰੇਸ਼ਨ।
ਤੁਸੀਂ ਦੇਖਿਆ ਮੁਹੰਮਦ ਸਦੀਕ ਤੁੰਬੀ ਨਾਲ ਜਾਣੇ ਜਾਂਦੇ ਨੇ, ਤਾਂ ਤੁੰਬੀ ਵੀ ਗਿਫਟ ਕੀਤੀ ਹੈ।
ਹੂੰ ਹਾਂ ਹੂੰ
ਜਦੋਂ ਨਾ ਦਿਲਜੀਤ ਦਾ ਸ਼ੋਅ ਹੁੰਦਾ ਤਾਂ ਬੰਬੇ ਬੈਠੇ ਲੋਕ ਨੇ ਜਿਹੜੇ ਬਾਲੀਵੁੱਡ ਬਾਲੀਵੁੱਡ ਨੂੰ ਉੱਪਰੋਂ ਮੋਨੀਟਰ ਕਰਦੇ ਨੇ, ਦੇਖਦੇ ਨੇ ਕਿ ਕੌਣ ਇਸ ਵੇਲੇ ਚੱਲ ਰਿਹਾ, ਕੌਣ ਉੱਪਰ ਹੈ, ਕੌਣ ਨੀਚੇ ਹੈ, ਤਾਂ ਉਹ ਮੁਹ ਸਾਡੇ ਮੁਹੰਮਦ ਸਦੀਕ ਨੂੰ ਦੇਖ ਰਹੇ ਹੋਣੇ।
ਹੂੰ ਹੂੰ ਹੂੰ
ਮੈਨੂੰ ਲੱਗਦਾ ਬੰਬੇ ਦੇ ਵਿੱਚ ਵੀ ਮੁਹੰਮਦ ਸਦੀਕ ਨੂੰ ਜਾਣਦੇ ਤਾਂ ਹੋਣੇ ਆ, ਪਰ ਜਿਹੜੀ ਹੁਣ ਦੀ ਜਨਰੇਸ਼ਨ ਆ, ਉਹ ਮੁਹੰਮਦ ਸਦੀਕ ਨੂੰ ਨਹੀਂ ਜਾਣਦੀ ਹੋਊਗੀ।
ਹੂੰ ਮੈਨੂੰ ਇਦਾਂ ਲੱਗਦਾ ਹੁਣ ਕਿ ਗੂਗਲ ਤੇ ਮੁਹੰਮਦ ਸਦੀਕ ਛਾਏ ਹੋਏ ਹੈ।
ਹਾਂ, ਹੁਣ ਸਪੈਸ਼ਲ ਓ ਜੀ, ਕਿਉਂਕਿ ਸਪੈਸ਼ਲ ਓ ਜੀ ਕੌਣ ਨੇ?
ਹੂੰ ਉਹ ਜੀ।
ਉਹ ਮੁਹੰਮਦ ਸਦੀਕ ਨੇ।
ਹੂੰ ਬਿਲਕੁਲ।
ਦੇਖੋ, ਮੁਹੰਮਦ ਸਦੀਕ ਲਗਭਗ ਸੱਤਰ ਸਾਲ ਦੇ ਹੋਣ ਵਾਲੇ ਨੇ, ਪਰ ਉਹ ਅਜੇ ਵੀ ਉਹਨਾਂ ਦੇ ਪ੍ਰੋਗਰਾਮ ਲੱਗਦੇ ਨੇ।
ਹੂੰ
ਵਾਕਈ ਹੀ ਸਪੈਸ਼ਲ ਓ ਜੀ ਅਗਰ ਹੈਗੇ ਨੇ, ਦਿਲਜੀਤ ਦਾ ਕਹਿਣਾ ਮੁਹੰਮਦ ਸਦੀਕ ਤਾਂ ਬਿਲਕੁਲ ਹੈਗੇ ਨੇ।
ਹੂੰ
ਉਹਨਾਂ ਨੇ ਮੁਹੰਮਦ ਸਦੀਕ ਨੇ ਕੀਤਾ ਕਿ ਲੁਧਿਆਣਾ ਦਾ ਜ਼ਿਕਰ ਕਰਿਆ ਜਾਵੇ ਤਾਂ ਕਹਿੰਦੇ ਇੱਥੇ ਜਿਹੜਾ ਉਹ ਬਿਜ਼ਨਸ ਦਾ ਹੱਬ ਹੈ, ਪਰ ਕਹਿੰਦੇ ਇਹ ਕਲਾਕਾਰਾਂ ਦੀ ਵੀ ਇੰਡਸਟਰੀ ਹੈ।
ਹੂੰ ਕਲਾਕਾਰਾਂ ਦੀ ਵੀ ਇੰਡਸਟਰੀ। ਹੂੰ
ਠੀਕ ਹੈ, ਚਮਕੀਲਾ ਸਾਹਿਬ ਇੱਥੋਂ ਹੋਏ ਨੇ, ਸਰਦੂਲ ਸਿਕੰਦਰ ਦਾ ਜ਼ਿਕਰ ਕੀਤਾ, ਅਮਰਜੋਤ ਦੀ ਗੱਲ ਕੀਤੀ ਹੈ, ਮੁਹੰਮਦ ਸਦੀਕ ਦੀ ਗੱਲ ਕੀਤੀ ਹੈ, ਤਾਂ ਹੁਣ one and only Diljit Dosanjh ਇੱਥੇ ਹਾਜ਼ਰ ਨੇ।
ਹੂੰ ਹੂੰ ਹੂੰ
ਤਾਂ ਦਿਲਜੀਤ ਨੇ ਆਪਣੇ ਸ਼ੋਅ ਤੋਂ ਮੁਹੰਮਦ ਸਦੀਕ ਦਾ ਜ਼ਿਕਰ ਕਰਨਾ, ਇੱਥੇ ਹੀ ਗੱਲ ਨਹੀਂ ਮੁੱਕ ਜਾਂਦੀ। ਯੁੱਧਵੀਰ ਮਾਣਕ ਨੂੰ ਜਿਸ ਤਰ੍ਹਾਂ ਉਹ ਸੈਂਕੜੇ ਲੋਕਾਂ ਦੀ ਭੀੜ ਚੋਂ ਨਿਕਲ ਕੇ ਮਿਲੇ ਨੇ, ਇੰਨੀ ਸਿਕਿਉਰਿਟੀ, ਦਿਲਜੀਤ ਨੂੰ ਬਹੁਤ ਸਿਕਿਉਰ ਕਰਿਆ ਜਾਂਦਾ, ਤਾਂ ਉਸ ਸਾਰਿਆਂ ਨੇ ਉਸ ਪਲ ਨੂੰ ਨਾ ਮਤਲਬ ਬਹੁਤ ਪਸੰਦ ਕੀਤਾ।
ਹੂੰ ਹੂੰ ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ। ਹੂੰ ਹੂੰ
ਸੋਸ਼ਲ ਮੀਡੀਆ 'ਤੇ ਉਹ ਟ੍ਰੈਂਡ ਕਰ ਰਿਹਾ, ਉਹ ਸਭ ਤੋਂ ਵੱਧ ਵਾਇਰਲ ਹੋ ਰਿਹਾ, ਕਿਉਂਕਿ ਯੁੱਧਵੀਰ ਮਾਣਕ ਜਿਸ ਸਥਿਤੀ 'ਚ ਇਸ ਵੇਲੇ ਨੇ, ਕਿਉਂਕਿ ਨਾ ਅੱਜ ਦੀ ਹਰਪ੍ਰੀਤ ਅਗਰ ਗੱਲ ਕਰੀਏ ਨਾ, ਤਾਂ ਅੱਜ ਦੇ ਸਮੇਂ 'ਚ ਚੜ੍ਹਦੇ ਸੂਰਜ ਨੂੰ ਸਲਾਮ ਹੈ।
ਹੂੰ ਸਹੀ ਗੱਲ ਹੈ। ਹੂੰ ਹੂੰ
ਜੋ ਦਿਖਦਾ ਉਹ ਵਿਕਦਾ। ਪਰ ਯੁੱਧਵੀਰ ਮਾਣਕ ਨਾ ਤਾਂ ਗਾ ਰਹੇ ਨੇ, ਨਾ ਕੁਝ ਹੋਰ ਕਰ ਰਹੇ ਨੇ।
ਹੂੰ ਬਿਲਕੁਲ।
ਕੁਲਦੀਪ ਮਾਣਕ ਦੇ ਬੇਟੇ ਨੇ, ਤਾਂ ਉਸ ਲੈਗਸੀ ਨੂੰ ਸਲਾਮ ਕੀਤਾ ਚੁੱਕ ਕੇ ਕਿ ਉਹ ਕੁਲਦੀਪ ਮਾਣਕ ਦਾ ਖੂਨ ਹੈ।
ਹੂੰ ਹੂੰ
ਤਾਂ ਉਸ ਚੀਜ਼ ਨੂੰ ਮੈਨੂੰ ਲੱਗਦਾ ਦਿਲਜੀਤ ਨੂੰ ਹੋਰ ਬਹੁਤ ਵੱਡਾ, ਉਹਦਾ ਕੱਦ, ਉਹਦਾ ਕਿਰਦਾਰ ਹੋਰ ਬਹੁਤ ਵੱਡਾ ਕਰਤਾ। ਇਹ ਜਿਹੜੇ ਚੰਦ ਲਮਹੇ ਨੇ ਦਿਲਜੀਤ ਕੈਪਚਰ ਕਰਦੇ ਨੇ, ਅਮੂਮਨ ਲੋਕਾਂ ਦੇ ਆਪਣੇ ਨਾ ਫੈਨਸ ਦੇ ਵਿੱਚ ਦਿਲਜੀਤ ਚੰਦ ਉਹਨਾਂ ਨਾਲ ਗੱਲਾਂ ਕਰਦੇ ਨੇ, ਜਿੱਥੇ ਤੱਕ ਹੋ ਸਕਦਾ ਉਹਨਾਂ ਫੈਨਸ, ਕਿਉਂਕਿ ਜਿਹੜਾ ਕਲਾਕਾਰ ਹੈ ਨਾ ਉਹ ਲੋਕਾਂ ਨਾਲ ਵੱਡਾ ਹੈ, ਲੋਕਾਂ ਤੋਂ ਬਿਨਾਂ ਕੁਛ ਨਹੀਂ।
ਹੂੰ ਹੂੰ
ਲੀਡਰ ਤੇ ਕਲਾਕਾਰ ਲੋਕਾਂ ਤੋਂ ਬਿਨਾਂ ਨਹੀਂ। ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਜੋ ਤੁਸੀਂ ਪਬਲਿਕ ਨੂੰ ਇੰਟਰੈਕਟ ਕੀਤੇ ਬਿਨਾਂ ਕਰ ਸਕਦੇ ਹੋ, ਪਰ ਇਹ ਕਲਾਕਾਰ ਤੇ ਲੋਕ ਜਿਹੜੇ ਨੇ ਇਹ ਆਪਸ ਦੇ ਵਿੱਚ ਬੇਹੱਦ ਅਟੂਟ ਕਨੈਕਸ਼ਨ।
ਹੂੰ।